ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ punjabi story mail ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਹਾਜ਼ਰ ਹਾਂ ਜੀ ਬੇਅੰਤ ਬਰੀਵਾਲਾ ਦੁਆਰਾ ਲਿਖੀ ਗਈ ਕਹਾਣੀ ਬੁੱਝੀ ਅੱਗ ਦੀਆਂ ਲਾਟਾਂ ਦਾ ਭਾਗ ਦੂਜਾ ਲੈ ਕੇ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਭਾਗ ਵਧੀਆ ਲੱਗੇਗਾ। ਆਓ ਸ਼ੁਰੂ ਕਰਦੇ ਹਾਂ। ਅਨੰਤਨਾਗ ਤੋਂ ਅੱਗੇ ਪਤਾ ਹੀ ਨਾ ਲੱਗਾ ਕਦ ਸੰਡੌਰਾ, ਕਾਜੀਗੁੰਡ ਤੇ ਹਿੱਲਰ ਸ਼ਾਹਬਾਦ ਗੁਜ਼ਰ ਗਏ ਤੇ ਉਹ ਸਿੱਧਾ ਬਨਿਹਾਲ ਪਹੁੰਚ ਗਏ। ਰਾਹ 'ਚ ਭਾਵੇਂ ਹੋਰ ਵੀ 8 ਸਟੇਸ਼ਨ ਗੁਜ਼ਰ ਗਏ ਸਨ, ਦੇਖੇ ਉਹਨਾਂ ਜ਼ਰੂਰ ਸਨ, ਪਰ ਧਿਆਨ ਆਪਣੀ ਅਤੀਤ ਤੇ ਹੀ ਸੀ। ਕਿੰਨੇ ਹੀ ਸੇਬ ਵੇਚਣ ਵਾਲੇ ਲੰਘੇ ਸਨ ਕੋਲ ਦੀ। ਸਪੋਰ ਮੰਡੀ 'ਚ 15-16 ਰੁਪਏ ਕਿਲੋ ਵਿਕਣ ਵਾਲੇ ਸੇਬ ਬਨਿਹਾਲ ਤੱਕ ਆਉਂਦੇ ਆਉਂਦੇ 50 ਰੁਪਏ ਕਿਲੋ ਹੋ ਚੁੱਕੇ ਸਨ। ਛੁਕ ਛੁਕ ਕਰਦੀ ਗੱਡੀ ਆਖਿਰ 80 ਕਿਲੋਮੀਟਰ ਦਾ ਸਫ਼ਰ ਤੈਅ ਕਰਦੀ ਪਹੁੰਚ ਹੀ ਗਈ ਸੀ ਬਨਿਹਾਲ। ਉਹਨਾਂ ਜਲਦੀ ਨਾਲ ਸਮਾਨ ਸੰਭਾਲਿਆ ਤੇ ਸਟੇਸ਼ਨ ਤੇ ਉਤਰ ਕੇ ਬਾਹਰ ਆ ਗਏ। ਸ਼ਾਮ ਦੇ 5 ਵੱਜ ਚੁੱਕੇ ਸਨ। ਹੁਣ ਉਤਰਾਈ ਤੇ ਆਉਣ ਕਰਕੇ ਠੰਡ ਥੋੜ੍ਹੀ ਘੱਟ ਹੋ ਗਈ ਸੀ। ਕਰਨਵੀਰ ਨੇ ਬੇਧਿਆਨੇ ਜਿਹੇ ਨੇ ਉੱਪਰ ਪਾ ਰੱਖਿਆ ਕੋਟ ਉਤਾਰ ਦਿੱਤਾ, ਪਰ ਉਹ ਨਹੀਂ ਸੀ ਜਾਣਦਾ ਕਿ ਇਸ ਤਰ੍ਹਾਂ ਉਤਾਰਿਆ ਕੋਟ ਕੀਰਤ ਤੇ ਭਰ ਚੁੱਕੇ ਜ਼ਖਮਾਂ ਨੂੰ ਫੇਰ ਤੋਂ ਉਚੇੜ ਜਾਵੇਗਾ। ਜਾਗ ਜਾਣਗੀਆਂ 15-16 ਸਾਲ ਪੁਰਾਣੀਆਂ ਦਿਲ ਤੇ ਵੱਜੀਆਂ ਸੱਟਾਂ ਦੀਆਂ ਚੀਸਾਂ ਫੇਰ ਤੋਂ। ਉਹਨੇ ਕੋਟ ਲਾਹ ਕੇ ਬਾਂਹ ਤੇ ਟੰਗ ਲਿਆ। ਜਦ ਕੀਰਤ ਦਾ ਧਿਆਨ ਕਰਨਵੀਰ ਦੇ ਸਵੈਟਰ ਤੇ ਗਿਆ, ਉਹ ਅੰਦਰ ਤੱਕ ਕੰਬ ਗਈ। ਉਹਨੂੰ ਯਕੀਨ ਨਹੀਂ ਸੀ ਹੋ ਰਿਹਾ ਕਿ ਮੁਹੱਬਤ ਇਸ ਹੱਦ ਤੱਕ ਵੀ ਕੀਤੀ ਜਾ ਸਕਦੀ ਆ। ਉਹ ਪਹਿਲਾਂ ਹੀ ਮਸਾਂ ਸੁੱਕੀਆਂ ਅੱਖਾਂ 'ਚ ਹੋਰ ਹੰਝੂ ਲਿਆਉਂਦੀ ਬੋਲੀ, ਕਰਨ, ਇਹ ਸਵੈਟਰ ਤੂੰ ਹਲੇ ਵੀ ਰੱਖੀ ਬੈਠਾ? ਕਿਉਂਕਿ ਇਹ ਸਵੈਟਰ ਕੀਰਤ ਨੇ ਹੱਥੀਂ ਬੁਣ ਕੇ ਕਰਨਵੀਰ ਦੇ ਜਨਮ ਦਿਨ ਤੇ ਦਿੱਤਾ ਸੀ। ਭਰੀਆਂ ਅੱਖਾਂ ਨਾਲ ਕੀਰਤ ਫੇਰ ਬੋਲੀ, ਚੰਦਰਿਆ, ਹਲੇ ਵੀ ਇੰਨਾ ਪਿਆਰ ਕਰਦਾ ਤੂੰ ਮੈਨੂੰ? ਕਮਲੀਏ, ਉਹ ਪਿਆਰ ਹੀ ਕੀ ਹੋਇਆ ਜੋ ਕਿਸੇ ਦੇ ਹਾਲਾਤ ਵੇਖ ਕੇ ਘਟ ਜਾਵੇ। ਨਾਲੇ ਕਮਲੀਏ, ਕਿਸੇ ਨੂੰ ਪਾ ਲੈਣਾ ਹੀ ਪਿਆਰ ਥੋੜ੍ਹੀ ਹੁੰਦਾ, ਕਿਸੇ ਦੀਆਂ ਯਾਦਾਂ 'ਚ ਜਿਉਣ ਦਾ ਸਵਾਦ ਹੀ ਵੱਖਰਾ। ਇਹ ਗੱਲ ਸਿੱਖੀ ਸੀ ਮੈਂ ਬੇਅੰਤ ਬਰੀਵਾਲਾ ਤੋਂ। ਬਾਕੀ ਸੱਚ ਦੱਸਾਂ, ਹੋਰ ਮੇਰੇ ਕੋਲ ਬਚਿਆ ਵੀ ਕੀ ਸੀ ਤੇਰੀ ਇਸ ਨਿਸ਼ਾਨੀ ਤੋਂ ਬਿਨਾਂ? ਬਸ ਇਹੀ ਬਚਿਆ ਸੀ, ਹਿੱਕ ਨਾਲ ਲਾ ਕੇ ਰੱਖ ਲਿਆ, ਜਿਵੇਂ ਸਿਆਲ ਦੇ ਮਹੀਨੇ ਮਾਂ ਆਪਣੇ ਪੁੱਤ ਨੂੰ ਹਿੱਕ ਨਾਲ ਲਾ ਕੇ ਰੱਖ ਲੈਂਦੀ ਆ, ਠੰਡ ਤੋਂ ਬਚਾਉਣ ਲਈ। ਇਸ ਵਾਰ ਕਰਨਵੀਰ ਦੀਆਂ ਅੱਖਾਂ 'ਚ ਕੀਰਤ ਤੋਂ ਵੱਧ ਹੰਝੂ ਸਨ। ਜੇ ਇੰਨਾ ਹੀ ਪਿਆਰ ਕਰਦਾ ਸੀ, ਫਿਰ ਮਿਰਜ਼ੇ ਵਾਂਗ ਕੱਢ ਕਿਉਂ ਨਹੀਂ ਲੈ ਗਿਆ ਮੈਨੂੰ? ਕਿਉਂ ਛੱਡ ਗਿਆ ਸੀ ਕਿਸੇ ਹੋਰ ਲਈ ਮੇਰਾ ਸੱਖਣਾ ਵਜੂਦ? ਸੱਖਣਾ, ਮੈਂ ਤਾਂ ਕਹਿ ਰਹੀ ਹਾਂ, ਰੂਹ ਤਾਂ ਚੰਦਰਿਆ ਤੂੰ ਕਾਲਜ 'ਚ ਹੀ ਕੱਢ ਲਈ ਸੀ। ਦੱਸ, ਹੈ ਕੋਈ ਜਵਾਬ ਕਰਨ ਇਸ ਗੱਲ ਦਾ? ਕੀਰਤ ਅੱਖਾਂ ਦੀਆਂ ਪੁਤਲੀਆਂ ਨੂੰ ਇੱਧਰ-ਉੱਧਰ ਹਿਲਾਉਂਦੀ ਬੋਲੀ, ਘਰੋਂ ਭੱਜਣਾ ਪਿਆਰ ਥੋੜ੍ਹੀ ਹੁੰਦਾ ਕੀਰਤ, ਉਹ ਤਾਂ ਕਮਜ਼ੋਰ ਲੋਕਾਂ ਦਾ ਕੰਮ ਹੁੰਦਾ। ਨਾਲੇ ਰਾਤ ਦੇ ਹਨੇਰੇ 'ਚ ਘਰੋਂ ਭੱਜ ਕੇ ਜਾਣ ਵਾਲੀਆਂ ਕੁੜੀਆਂ ਨੂੰ ਦਿਨ ਦੇ ਚਾਨਣ 'ਚ ਮਿਹਣੇ ਮਾਰ-ਮਾਰ ਕੇ ਮਾਰ ਦਿੰਦੇ ਆ ਲੋਕ। ਗੱਲ ਸ਼ਰੀਰਾਂ ਦੀ ਨਹੀਂ, ਬਲਕਿ ਸ਼ਰੀਰਾਂ ਦੇ ਅੰਦਰ ਧੜਕਦੀਆਂ ਰੂਹਾਂ ਦੀ ਸੀ। ਮੈਨੂੰ ਪਤਾ ਸੀ ਤੇਰੀ ਰੂਹ ਮੇਰੀ ਆ, ਫਿਰ ਜਿਸਮ ਨੂੰ ਹਾਸਲ ਕਰਨ ਲਈ ਮਿਰਜ਼ਾ ਤਾਂ ਮੈਂ ਤਾਂ ਹੀ ਬਣਦਾ ਜੇ ਪਿਆਰ ਤੇਰੇ ਅੰਗਾਂ ਨਾਲ ਹੁੰਦਾ। ਨਾਲੇ ਕੀਰਤ, ਆਸ਼ਿਕ ਰੂਹ ਦੇ ਹੀ ਹੁੰਦੇ ਆ, ਅੰਗਾਂ ਦੇ ਤਾਂ ਹਵਸ ਪੁਜਾਰੀ ਹੁੰਦੇ ਆ। ਉਹ ਪੁਜਾਰੀ ਜੋ ਇੱਕ ਰੱਬ ਤੋਂ ਮੁਰਾਦ ਪੂਰੀ ਨਾ ਹੋਣ ਕਰਕੇ ਰੱਬ ਬਦਲ ਲੈਂਦੇ ਆ। ਇਸ ਵਾਰ ਕਰਨਵੀਰ ਦੀਆਂ ਅੱਖਾਂ 'ਚੋਂ ਨਿਕਲੇ ਮੋਟੇ ਹੰਝੂ ਗੱਲ੍ਹਾਂ ਉੱਤੋਂ ਦੀ ਹੁੰਦੇ ਹੋਏ ਉਸ ਸਵੈਟਰ ਦੇ ਗਲਮੇ ਤੇ ਡਿੱਗ ਪਏ ਜੋ ਕਦੇ ਕੀਰਤ ਨੇ ਖੁਦ ਪੱਛਮ ਲਿਆ ਕੇ ਹੱਥੀਂ ਸਲਾਈਆਂ ਨਾਲ ਬੁਣਿਆ ਸੀ। ਲੱਗਦਾ ਤੈਨੂੰ ਸੱਚੀਓਂ ਦਰਦ ਛੁਪਾਉਣੇ ਸਿਖਾ ਗਿਆ ਏ ਬਰੀਵਾਲਾ ਜਾਣ ਲੱਗਾ, ਪਰ ਇਹ ਨਹੀਂ ਸਿਖਾ ਕੇ ਗਿਆ ਕਿ ਦਰਦ ਬੇਗਾਨਿਆਂ ਅੱਗੇ ਛੁਪਦੇ ਆ, ਆਪਣੇ ਅੱਗੇ ਨਹੀਂ। ਤੂੰ ਮੇਰੇ ਅੱਗੇ ਵੀ ਕਮਲੇ ਡਰਾਮੇ ਕਰ ਰਿਹਾ ਏਂ। ਜੇ ਕਿਸੇ ਨੂੰ ਹਾਸਲ ਕਰਨਾ ਪਿਆਰ ਨਹੀਂ ਹੁੰਦਾ, ਫਿਰ ਮੈਨੂੰ ਕਿਸੇ ਹੋਰ ਦੀ ਹੋਈ ਵੇਖ ਤੂੰ ਬੱਚਿਆਂ ਵਾਂਗ ਰੋ ਕਿਉਂ ਰਿਹਾ ਏਂ? ਕਿਉਂ ਵਗਾ ਰਿਹਾ ਏਂ ਤੇਰੇ ਨੈਣਾਂ 'ਚੋਂ ਵਿਆਸਾ? ਕੀਰਤ ਨੇ ਇੱਕ ਸਵਾਲ ਦਾ ਤੀਰ ਕਰਨਵੀਰ ਨੂੰ ਮਾਰ ਦਿੱਤਾ। ਝੱਲੀਏ, ਮੈਂ ਇਸ ਲਈ ਨਹੀਂ ਰੋ ਰਿਹਾ ਕਿ ਤੂੰ ਮੇਰੀ ਨਹੀਂ ਹੋਈ, ਮੈਂ ਇਸ ਲਈ ਰੋ ਰਿਹਾ ਹਾਂ ਕਿ ਤੂੰ ਖੁਸ਼ ਨਹੀਂ ਆ। ਤੂੰ ਇੱਕ ਪੁੱਤ ਦੀ ਮਾਂ ਤਾਂ ਬਣ ਗਈ, ਪਰ ਨਹੀਂ ਬਣ ਸਕੀ ਇੱਕ ਪਤੀ ਦੀ ਪਤਨੀ। ਜੇ ਤੂੰ ਜਰਾ ਜਿੰਨੀ ਵੀ ਖੁਸ਼ ਹੁੰਦੀ, ਇਹਨਾਂ ਅੱਖੀਆਂ 'ਚੋਂ ਕਦੇ ਹੰਝੂਆਂ ਦੀ ਬੂੰਦ ਤੱਕ ਨਾ ਆਉਂਦੀ, ਕਦੇ ਨਾ ਆਉਂਦੀ ਕੀਰਤ। ਪਰ ਛੱਡ ਕੀਰਤ, ਹੁਣ ਵਕਤ ਤੇ ਰੱਬ ਦੇ ਫੈਸਲੇ ਨਾਲ ਲੜ ਥੋੜ੍ਹਾ ਸਕਦੇ ਹਾਂ। ਹੁਣ ਇੱਥੋਂ ਬੱਸ ਲੈਂਦੇ ਹਾਂ, ਮੈਂ ਊਧਮਪੁਰ ਉਤਰ ਜਾਵਾਂਗਾ, ਤੂੰ ਅੱਗੇ ਜੰਮੂ ਚਲੀ ਜਾਵੀਂ। ਊਧਮਪੁਰ ਤੋਂ ਮੈਨੂੰ ਜਲੰਧਰ ਕੈਂਟ ਤੱਕ ਦੀ ਟ੍ਰੇਨ ਮਿਲ ਜਾਣੀ ਆ ਤੇ ਅੱਗੇ ਅੰਮ੍ਰਿਤਸਰ ਦੀ। ਕਰਨਵੀਰ ਨੇ ਸਾਰੀ ਗੱਲ ਹੀ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਸ਼ਾਇਦ ਰੋਣ ਲਈ ਹੋਰ ਹੰਝੂ ਨਾ ਬਚੇ ਹੋਣ। ਵੇ ਤੂੰ ਕੀਤੀ ਨਾ ਬੇਗਾਨਿਆਂ ਵਾਲੀ ਗੱਲ। ਮੰਨਿਆ ਮੇਰੇ ਤੇਰੇ ਵਿੱਚ ਸਭ ਖਤਮ ਹੋ ਗਿਆ, ਜ਼ਿੰਦਗੀ ਦਾ ਸਾਥ ਤਾਂ ਅੱਧ ਵਿਚਾਲੇ ਛੁੱਟ ਗਿਆ ਸੀ, ਪਰ ਆਹ ਸਫ਼ਰ ਤਾਂ ਵਿਚਾਲੇ ਨਾ ਛੱਡ, ਘੱਟੋ ਘੱਟ ਇਹ ਤਾਂ ਪੂਰਾ ਕਰ ਦੇ। ਫੇਰ ਪਤਾ ਨਹੀਂ ਰੱਬ ਨੇ ਦੁਬਾਰਾ ਮਿਲਾਉਣਾ ਵੀ ਆ ਕਿ ਨਹੀਂ। ਰੱਬ ਨੇ ਤਾਂ ਕਦੀ ਮੰਨੀ ਨਹੀਂ, ਤੂੰ ਮੰਨ ਲਾ। ਹੁਣ ਤੂੰ ਤਾਂ ਰੱਬ ਨਾ ਬਣ, ਤੂੰ ਤਾਂ ਇਨਸਾਨ ਬਣਿਆ ਰਹਿ। ਕੀਰਤ ਨੇ ਇੱਕ ਤਰਲੇ ਭਰਿਆ ਮਿਹਣਾ ਮਾਰਿਆ। ਪਰ ਕੀਰਤ, ਤੈਨੂੰ ਪਤਾ ਘਰ ਪਹੁੰਚਣਾ ਮੈਂ। ਕਰਨਵੀਰ ਨੇ ਆਪਣੀ ਮਜਬੂਰੀ ਦੱਸੀ। ਵੇ ਚੱਲ ਘਰ ਨਾ ਆਵੀਂ, ਘੱਟੋ ਘੱਟ ਇੰਨਾ ਹੱਕ ਤਾਂ ਦੇ ਦੇ ਮੈਨੂੰ, ਜੰਮੂ ਤੱਕ ਤਾਂ ਨਾਲ ਚੱਲ ਪਾ। ਜੰਮੂ ਤੋਂ ਵੀ ਮਿਲ ਜਾਣੀ ਆ ਤੈਨੂੰ ਜਲੰਧਰ ਕੈਂਟ ਤੱਕ ਦੀ ਟ੍ਰੇਨ। ਬਾਕੀ ਚਾਹੇ ਰਾਤ ਰੁਕ ਕੇ ਸੁਬਾਹ ਚਲਾ ਜਾਵੀਂ। ਮੈਂ ਤੇ ਮੇਰਾ ਬੇਟਾ ਹੀ ਰਹਿੰਦੇ ਆ, ਸੱਸ ਗੁਜ਼ਰ ਗਈ ਤੇ ਪਾ।
ਪਤੀ ਸ਼ਬਦ ਕਹਿੰਦਿਆਂ ਕਹਿੰਦਿਆਂ ਕੀਰਤ ਰੁਕ ਗਈ। ਫੇਰ ਗੱਲ ਬਦਲਦੀ ਬੋਲੀ, ਕਰਨ ਦੇ ਪਾਪਾ ਸ਼੍ਰੀਨਗਰ ਤੋਂ ਅੱਗੇ ਗਏ ਹੋਏ ਆ ਕਿਸੇ ਕੰਮ ਦੇ ਸਿਲਸਿਲੇ 'ਚ। ਬਾਕੀ ਪਹਿਲੀ ਵਾਰ ਤਾਂ ਤੇਥੋਂ ਕੁਝ ਮੰਗਿਆ, ਹੁਣ ਇੰਨਾ ਨਿਰਮੋਹਾ ਵੀ ਨਾ ਹੋ। ਕੀਰਤ ਨੇ ਆਖਰੀ ਤਰਲਾ ਮਾਰਦੀ ਨਜ਼ਰ ਕਰਨਵੀਰ ਦੇ ਚਿਹਰੇ ਤੇ ਗੱਡ ਲਈ। ਚੱਲ ਠੀਕ ਆ ਕੀਰਤ, ਆਪਾਂ ਜੰਮੂ ਤੱਕ ਇਕੱਠੇ ਚੱਲਦੇ ਆ, ਪਰ ਮੈਂ ਤੇਰੇ ਨਾਲ ਘਰ ਨਹੀਂ ਜਾਵਾਂਗਾ। ਜੰਮੂ ਤੋਂ ਟ੍ਰੇਨ ਫੜ ਅੰਮ੍ਰਿਤਸਰ ਚਲਾ ਜਾਵਾਂਗਾ। ਉਹ ਉੱਥੋਂ ਬੱਸ ਚੜ੍ਹ ਗਈ, ਦੋ ਸਵਾਰੀਆਂ ਵਾਲੀ ਸੀਟ ਤੇ ਬੈਠ ਗਈ। ਆਪਣਾ ਬੇਟਾ ਕੀਰਤ ਨੇ ਗੋਦੀ 'ਚ ਬਿਠਾ ਲਿਆ ਤੇ ਆਪਣਾ ਸਿਰ ਕਰਨਵੀਰ ਦੇ ਮੋਢੇ ਤੇ ਰੱਖ ਲਿਆ। ਫੇਰ ਗਲ 'ਚ ਰੁਕਿਆ ਥੁੱਕ ਗਲ ਤੋਂ ਅੰਦਰ ਕਰਦੀ ਬੋਲੀ, ਇੱਕ ਗੱਲ ਦੱਸ ਕਰਨ, ਤੂੰ ਕਦੇ ਮੈਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ? ਕਮਲੀਏ, ਲੱਭਿਆ ਉਹਨਾਂ ਨੂੰ ਜਾਂਦਾ ਜੋ ਗਵਾਚੇ ਹੋਣ। ਤੂੰ ਤਾਂ ਕਦੇ ਗਵਾਚੀ ਹੀ ਨਹੀਂ ਮੇਰੇ ਦਿਲ 'ਚੋਂ। ਜੇ ਜਰਾ ਜਿੰਨੀ ਵੀ ਗਵਾਚਣ ਲੱਗਦੀ, ਮੈਂ ਉਵੇਂ ਹੀ ਕਰਦਾ ਸੀ ਜਿਵੇਂ ਕਾਲਜ ਕਈ ਵਾਰ ਤੇਰੇ ਰੁੱਸ ਕੇ ਕੰਟੀਨ ਦੇ ਬੈਠੀ ਦੀ ਕਰਦਾ ਸੀ। ਤੇ ਉਹ ਕੀਰਤ ਵੱਲ ਵੇਖ ਹਲਕਾ ਜਿਹਾ ਮੁਸਕਰਾ ਪਿਆ। ਮੈਨੂੰ ਤਾਂ ਕੋਈ ਸਮਝ ਨਹੀਂ ਲੱਗੀ, ਤੂੰ ਕੀ ਕਿਹਾ? ਕੀਰਤ ਕਰਨ ਦੇ ਮੋਢੇ ਤੇ ਸਿਰ ਰੱਖੀ ਉੱਪਰ ਨੂੰ ਅੱਖਾਂ ਚੱਕਦੀ ਕਰਨ ਦੀਆਂ ਅੱਖਾਂ 'ਚ ਅੱਖਾਂ ਪਾਉਂਦੀ ਬੋਲੀ, ਮੈਂ ਦੱਸਦਾ। ਕਰਨਵੀਰ ਨੇ ਕੀਰਤ ਦਾ ਸੱਜਾ ਹੱਥ ਆਪਣੇ ਖੱਬੇ ਹੱਥ ਵਿੱਚ ਫੜ ਕੇ ਕੀਰਤ ਦੀ ਤਲੀ ਸਿੱਧੀ ਕਰਦਿਆਂ ਆਪਣੇ ਸੱਜੇ ਹੱਥ ਦੀ ਪਹਿਲੀ ਉਂਗਲ ਨੂੰ ਉਹਦੀ ਤਲੀ ਤੇ ਗੋਲ-ਗੋਲ ਘੁਮਾਉਂਦਿਆਂ ਬੋਲਿਆ, ਕੋਰ ਕੰਡੇ ਚੂਹੇ ਲੰਡੇ ਸਾਡੀ ਅਰੋੜਾ ਸਾਹਿਬ ਗੁਆਚੀ ਆ, ਦੇਖੀ ਹੈ ਕਿਸੇ ਨੇ? ਫਿਰ ਉਹ ਕੀਰਤ ਦੇ ਬਾਂਹ ਤੇ ਦੋ ਉਂਗਲਾਂ ਨਾਲ ਘੋੜਾ ਭਜਾਉਂਦਾ ਬੋਲਿਆ, ਆ ਜਾਂਦੀ ਪੈੜ, ਆ ਜਾਂਦੀ ਪੈੜ, ਆ ਜਾਂਦੀ ਪੈੜ, ਆ ਮਿਲ ਗਈ, ਮਿਲ ਗਈ, ਮਿਲ ਗਈ। ਤੇ ਦੋਨੋਂ ਉੱਚੀ ਦੇਣੇ ਹੱਸ ਪਏ। ਇੱਕ ਹਰਕਤ ਕਰਨਵੀਰ ਅਕਸਰ ਹੀ ਕਾਲਜ ਉਸ ਵਕਤ ਕਰਿਆ ਕਰਦਾ ਸੀ ਜਦੋਂ ਕੀਰਤ ਕਿਸੇ ਗੱਲੋਂ ਉਹਦੇ ਨਾਲ ਰੁੱਸੀ ਹੁੰਦੀ ਸੀ। ਸੱਚ ਤੂੰ ਕਾਲਜ ਕਿਉਂ ਛੱਡ ਗਿਆ ਸੀ ਕਰਨ? ਕੀਰਤ ਭੁੱਲੀ ਗੱਲ ਨੂੰ ਯਾਦ ਕਰਦੀ ਬੋਲੀ। ਬੰਦੇ ਦੇ ਹੱਥ ਵਸ ਕਿੱਥੇ ਹੁੰਦੀ ਆ ਹਰ ਚੀਜ਼ ਕਮਲੀਏ, ਇਹ ਤਾਂ ਭੁੱਲਣਹਾਰ ਲੋਕ ਕਹਿ ਦਿੰਦੇ ਆ ਕਿ ਬੰਦਾ ਆਪਣੀ ਕਿਸਮਤ ਆਪ ਲਿਖਦਾ। ਜੇ ਸਭ ਕੁਝ ਆਪਣੇ ਹੱਥ ਲਿਖਦਾ ਹੋਵੇ ਤਾਂ ਭਲਾ ਆਪਣੀ ਜ਼ਿੰਦਗੀ 'ਚ ਦਰਦ ਭਲਾ ਕੌਣ ਲਿਖਦਾ? ਕਾਲਜ ਪੜ੍ਹਨ ਦਾ ਸ਼ੌਂਕ ਤਾਂ ਬਹੁਤ ਸੀ, ਪਰ ਸਾਡੇ ਮੱਧਵਰਗੀ ਲੋਕਾਂ ਦੇ ਸ਼ੌਂਕ ਮਗਰੋਂ ਤੇ ਮਜਬੂਰੀਆਂ ਪਹਿਲਾਂ ਹੁੰਦੀਆਂ। ਅਸੀਂ ਪੜ੍ਹਦੇ ਸ਼ੌਂਕ ਲਈ ਨਹੀਂ, ਮਜਬੂਰੀ ਲਈ, ਤਾਂ ਕਿ ਕੋਈ ਚੰਗੀ ਨੌਕਰੀ ਮਿਲ ਜਾਵੇਗੀ। ਪਰ ਕਿਸਮਤ ਐਸੀ ਸੀ ਕਿ ਭੈਣ ਦਾ ਵਿਆਹ ਸਿਰ ਤੇ ਸੀ ਤੇ ਬਾਪੂ ਬਿਮਾਰ ਰਹਿਣ ਲੱਗ ਪਿਆ। ਹੁਣ ਜਾਂ ਪੜ੍ਹਾਈ ਦੇਖਦਾ ਜਾਂ ਖੇਤ 'ਚ ਖੜੀ ਕਣਕ, ਜੋ ਸਾਡੇ 6 ਮਹੀਨਿਆਂ ਦੀ ਇੱਕੋ ਇੱਕ ਕਮਾਈ ਹੁੰਦੀ ਆ, ਜਿਸ ਵਿੱਚੋਂ ਤੋਰਨਾ ਹੁੰਦਾ ਸੀ ਆਪਣਾ ਘਰ। ਕਰਜ਼ਾ ਚੱਕ ਕੇ ਕੀਤੀ ਭੈਣ ਦੇ ਵਿਆਹ ਦਾ ਕਰਜ਼ਾ ਹਲੇ ਲੱਥਿਆ ਨਹੀਂ ਸੀ ਕਿ ਉਦੋਂ ਤੱਕ ਦੂਜੀ ਭੈਣ ਦਾ ਵਿਆਹ ਸਿਰ ਤੇ ਆ ਗਿਆ। ਬਸ ਜਿਵੇਂ ਜਿਵੇਂ ਬਾਪੂ ਦੀ ਬਿਮਾਰੀ ਵਧਦੀ ਗਈ, ਆੜ੍ਹਤੀਏ ਦੀ ਵਹੀ ਤੇ ਬਾਪੂ ਦੇ ਅੰਗੂਠਿਆਂ ਦੇ ਨਿਸ਼ਾਨ ਵਧਦੇ ਗਏ ਤੇ ਜ਼ਮੀਨ ਘਟਦੀ ਗਈ।
ਜ਼ਿੰਦਗੀ ਨਾਲ ਮੱਥਾ ਲਾਉਣਾ ਤਾਂ ਸਾਡੇ ਨਸੀਬਾਂ 'ਚ ਪਹਿਲਾਂ ਹੀ ਲਿਖ ਦਿੰਦਾ ਰੱਬ। ਬਸ ਖੇਤਾਂ ਦੀਆਂ ਵੱਟਾਂ ਪੋਚਦਿਆਂ ਮੇਰੀ ਉਮਰ ਜਵਾਨੀ ਦੀ ਹੱਦ ਟੱਪ ਗਈ ਤੇ ਉਦੋਂ ਤੱਕ ਸਿਰ ਤੇ ਖੜਾ ਸੀ ਛੋਟੀ ਭੈਣ ਦੇ ਵਿਆਹ ਦਾ ਫਿਕਰ। ਬਸ ਆ 3 ਕੁ ਸਾਲ ਪਹਿਲਾਂ ਵਿਆਹ ਕੀਤਾ ਸੀ ਉਹਦਾ। ਮੁੰਡਾ ਸ਼ਰਾਬੀ ਕਬਾਬੀ ਨਿਕਲ ਆਇਆ, ਛੱਡ ਛੜਾ ਹੋ ਗਿਆ। 1.5 ਕੁ ਸਾਲ ਦਾ ਜਵਾਕ ਲੈ ਕੇ ਘਰ ਬੈਠੀ ਨੂੰ ਸਾਲ ਹੋ ਗਿਆ। ਹੁਣ ਦੁਬਾਰਾ ਕਿਤੇ ਦੱਸ ਪਾਈ ਮੁੰਡੇ ਦੀ, ਬਸ ਪਿੰਡ ਜਾ ਕੇ ਦੇਖ ਦਿਖਾਈ ਕਰਕੇ ਚੁੰਨੀ ਚੜਾਵਾ ਕਰ ਦੇਣਾ। ਕਰਮਵੀਰ ਆਪਣੀ ਸਾਰੀ ਰਾਮ ਕਹਾਣੀ ਬੜੀ ਛੇਤੀ ਸੁਣਾ ਗਿਆ ਸੀ। ਬੱਸ ਆਪਣੀ ਚਾਲ 'ਚ ਤੁਰਦੀ ਜਾ ਰਹੀ ਸੀ। ਬੱਸ ਦੇ ਟੇਪ ਰਿਕਾਰਡਰ 'ਚ ਕਿਸ਼ੋਰ ਕੁਮਾਰ ਦੀ ਆਵਾਜ਼ 'ਚ ਇੱਕ ਪੁਰਾਣੀ ਹਿੰਦੀ ਫਿਲਮ ਦਾ ਗੀਤ ਵੱਜ ਰਿਹਾ ਸੀ। चिंगारी कोई भड़के तो सावन उसे बुझाए, सावन जो आग लगाए उसे कौन बुझाए। पतझड़ जो बाग उजाड़े वो बाग बहार खिलाए, जो बाग बहार में उजड़े हो उसे कौन खिलाए। ਚੇਨਾਨੀ ਨਾਸ਼ਰੀ ਸ਼ੋਰੰਗ ਬਣਨ ਕਰਕੇ ਲੰਬਾ ਰਸਤਾ ਹੁਣ 154 ਕਿਲੋਮੀਟਰ ਰਹਿ ਗਿਆ ਸੀ। ਆਖਿਰ ਪਹਾੜਾਂ ਦੀਆਂ ਗੋਲਾਈਦਾਰ ਸੜਕਾਂ ਤੇ ਘੁੰਮਦੀ ਬੱਸ ਉਧਮਪੁਰ ਪਾਰ ਕਰਦੀ ਹੋਈ ਜੰਮੂ ਲਿੰਕ ਰੋਡ ਤੱਕ ਚੜ੍ਹ ਗਈ ਸੀ। ਕੀਰਤ ਦਾ ਬੇਟਾ ਉਸ ਦੀ ਝੋਲੀ 'ਚ ਸੋ ਚੁੱਕਾ ਸੀ ਤੇ ਕੀਰਤ ਕਰਨਵੀਰ ਦੇ ਮੋਢੇ ਤੇ ਸਿਰ ਰੱਖ ਕੇ ਸੁੱਤੀ ਹੋਈ ਸੀ। ਕਰਨਵੀਰ ਬੱਸ ਦੀ ਸੀਟ ਨੂੰ ਸਿਰ ਲਾਈ ਚੁੱਪਚਾਪ ਸਾਹਮਣੇ ਦੇਖ ਰਿਹਾ ਸੀ। ਬਾਹਰ ਬਹੁਤ ਹਨੇਰਾ ਹੋ ਚੁੱਕਿਆ ਸੀ ਕਿਉਂਕਿ ਰਾਤ ਦੇ 9 ਵਜੇ ਦਾ ਸਮਾਂ ਹੋ ਚੁੱਕਿਆ ਸੀ। ਆਖਿਰ ਬੱਸ ਪਹੁੰਚ ਗਈ ਜੰਮੂ, ਜਿੱਥੇ ਉਹਨਾਂ ਦੋਵਾਂ ਜਿਸਮਾਂ ਨੇ ਇੱਕ ਵਾਰ ਫੇਰ ਵਿਛੜ ਜਾਣਾ ਸੀ ਸਦਾ ਲਈ, ਜਾਂ ਕਿਸਮਤ ਉਹਨਾਂ ਦੀਆਂ ਹੋਰ ਮੁਲਾਕਾਤਾਂ ਲਿਖੀ ਬੈਠੀ ਸੀ। ਇਹ ਜਵਾਬ ਲੁਕਿਆ ਬੈਠਾ ਸੀ ਆਉਣ ਵਾਲੇ ਵਕਤ ਦੀ ਬੁੱਕਲ 'ਚ। ਕਰਨਵੀਰ ਨੇ ਕੀਰਤ ਨੂੰ ਜਗਾਇਆ, ਪਰ ਉਸਦੇ ਬੇਟੇ ਨੂੰ ਉਸੇ ਤਰ੍ਹਾਂ ਸੁੱਤਾ ਰਹਿਣ ਦਿੱਤਾ ਤੇ ਕੀਰਤ ਤੋਂ ਫੜ ਖੁਦ ਉਸ ਨੂੰ ਮੋਢੇ ਲਾ ਲਿਆ ਤੇ ਦੋਨੋਂ ਬੱਸ 'ਚੋਂ ਉਤਰ ਗਏ। ਕਿੰਨਾ ਚਿਰ ਦੋਨੋਂ ਸ਼ਾਂਤ ਖੜੇ ਰਹੇ। ਫਿਰ ਕਰਨਵੀਰ ਨੇ ਚੁੱਪ ਤੋੜੀ, "ਕੀਰਤ, ਹੁਣ ਅੱਗੇ ਕੀ ਕਰਨਾ?" "ਕੁਛ ਨਹੀਂ ਕਰਨ, ਮੈਂ ਡਰਾਈਵਰ ਨੂੰ ਫੋਨ ਕਰ ਦਿੱਤਾ ਸੀ, ਉਹ ਆ ਰਿਹਾ ਹੋਣਾ ਗੱਡੀ ਲੈ ਕੇ। ਤੂੰ ਕਿੱਥੇ ਰਾਤ ਨੂੰ ਖੱਜਲ ਖੁਆਰ ਹੁੰਦਾ ਫਿਰੇਂਗਾ, ਮੇਰੇ ਨਾਲ ਹੀ ਚਲਾ ਜਾਂਦਾ। ਸਵੇਰੇ ਨਹਾ ਧੋ ਕੇ ਬ੍ਰੇਕਫਾਸਟ ਕਰਕੇ ਨਿਕਲ ਜਾਂਦਾ। ਪਤਾ ਨਹੀਂ ਰੱਬ ਨੇ ਦੁਬਾਰਾ ਮਿਲਾਉਣਾ ਵੀ ਆ ਕਿ ਨਹੀਂ।" ਇੰਨਾ ਬੋਲਦੀ ਉਹ ਕਰਨਵੀਰ ਦੇ ਚਿਹਰੇ ਤੇ ਨਿਗਾਹ ਟਿਕਾ ਕੇ ਉਸ ਦਾ ਜਵਾਬ ਉਡੀਕਣ ਲੱਗੀ। "ਨਹੀਂ ਨਹੀਂ ਕੀਰਤ, ਬੱਚਿਆਂ ਵਾਂਗ ਜਿੱਦ ਨਾ ਕਰ। ਹਾਂ, ਜਦੋਂ ਦੁਬਾਰਾ ਵਾਪਸ ਆਵਾਂਗਾ, ਤੈਨੂੰ ਮਿਲ ਕੇ ਜਾਵਾਂਗਾ, ਪੱਕਾ।" ਕਰਨਵੀਰ ਨੇ ਆਪਣਾ ਫੈਸਲਾ ਸੁਣਾ ਦਿੱਤਾ। ਕੀਰਤ ਨੇ ਕਰਨਵੀਰ ਨੂੰ ਘੁੱਟ ਕੇ ਜੱਫੀ ਪਾ ਲਈ। ਇੰਨੀ ਠੰਡ ਵਿੱਚ ਉਹ ਦੋਵਾਂ ਦੇ ਜਿਸਮ 'ਚੋਂ ਇੱਕ ਸੇਕ ਨਿਕਲ ਰਿਹਾ ਸੀ ਤੇ ਕੀਰਤ ਨੇ ਅਣਮੰਨੇ ਮਨ ਨਾਲ ਬੋਲਿਆ, "ਠੀਕ ਆ ਕਰਨ, ਜਿਵੇਂ ਤੈਨੂੰ ਠੀਕ ਲੱਗੇ, ਪਰ ਜਾਣ ਵੇਲੇ ਮਿਲ ਕੇ ਜ਼ਰੂਰ ਜਾਵੀਂ।" ਤੇ ਉਸਨੇ ਕਰਨਵੀਰ ਦੇ ਮੋਢੇ ਲੱਗ ਕੇ ਸੁੱਤਾ ਹੋਇਆ ਆਪਣਾ ਬੇਟਾ ਕਰਨ ਉਸ ਤੋਂ ਫੜ ਕੇ ਆਪਣੇ ਮੋਢੇ ਲਾ ਲਿਆ।
ਕੀਰਤ ਦਾ ਡਰਾਈਵਰ ਗੱਡੀ ਲੈ ਕੇ ਆ ਗਿਆ। ਭਰੀਆਂ ਅੱਖਾਂ ਨਾਲ ਵੱਖ ਹੋਣ ਲੱਗੀ ਸੀ ਤਾਂ ਕੀਰਤ ਡਰਾਈਵਰ ਨੂੰ ਬੋਲੀ, "रसीद अंकल, पहले गाड़ी स्टेशन की तरफ ले लो। मेरे पुराने दोस्त हैं, इनको स्टेशन ड्रॉप करके फिर घर चलेंगे।" "ਠੀਕ ਆ ਮੈਮ ਸਾਹਿਬ, ਆਓ ਸਰ ਬੈਠੋ।" ਡਰਾਈਵਰ ਨੇ ਦੂਜੀ ਵਾਰੀ ਕਰਨਵੀਰ ਲਈ ਖੋਲ੍ਹ ਦਿੱਤੀ। "ਓਹੋ ਕੀਰਤ, ਕਿਉਂ ਤਕਲੀਫ ਕਰ ਰਹੀ ਆ? ਮੈਂ ਆਟੋ ਲੈ ਕੇ ਚਲਾ ਜਾਵਾਂਗਾ।" ਕਰਨਵੀਰ ਨੇ ਰਾਤ ਦੇ ਵਕਤ ਨੂੰ ਵਿਚਾਰਦਿਆਂ ਜਵਾਬ ਦਿੱਤਾ। "ਤਕਲੀਫ ਕਾਹਦੀ ਚੰਦਰਿਆ, ਇੰਨਾ ਕੁ ਹੱਕ ਤਾਂ ਹਲੇ ਹੈਗਾ। ਵਿੱਚ ਵਿਚਾਲੇ ਕਿਵੇਂ ਛੱਡ ਜਾਵਾਂ ਉਸ ਇਨਸਾਨ ਨੂੰ ਜੋ ਊਧਮਪੁਰ ਉਤਰਨ ਦੀ ਬਜਾਏ ਜੰਮੂ ਤੱਕ ਮੇਰੇ ਨਾਲ ਆਇਆ।" ਕਰਨਵੀਰ ਚੁੱਪਚਾਪ ਕਾਰ ਵਿੱਚ ਬਹਿ ਗਿਆ। ਬੁਝੀ ਅੱਗ ਦੀਆਂ ਲਾਟਾਂ ਦੋਨਾਂ ਦੇ ਸਰੀਰ ਚੋਂ ਨਿਕਲ ਰਹੀਆਂ ਸਨ, ਜਿਸ ਨੂੰ ਇੱਕ ਦੂਜੇ ਕੋਲੋਂ ਆ ਰਹੇ ਸਾਹਾਂ ਦੀ ਗਰਮਾਹਟ ਚੋਂ ਮਹਿਸੂਸ ਕੀਤਾ ਜਾ ਸਕਦਾ ਸੀ। ਉਹ ਦੋਨੋਂ ਦੇ ਚਿਹਰਿਆਂ ਤੇ ਹੁਣ ਬਿਲਕੁਲ ਚੁੱਪ ਸੀ, ਜਿਵੇਂ ਕਿਸੇ ਗੋਲੀ ਦੇ ਖੜਾਕ ਤੋਂ ਬਾਅਦ ਇੱਕਦਮ ਰੁੱਖਾਂ ਤੇ ਪੰਛੀਆਂ 'ਚ ਮਚਿਆ ਚੀਕ ਚਿਹਾੜਾ ਸਹਿਮ ਕੇ ਚੁੱਪ ਹੋ ਜਾਂਦਾ ਆ। ਅੱਖਾਂ ਹੁਣ ਬਿਲਕੁਲ ਰੋ ਰੋ ਕੇ ਸਾਫ਼ ਹੋ ਚੁੱਕੀਆਂ ਸਨ, ਜਿਵੇਂ ਮੀਂਹ ਤੋਂ ਬਾਅਦ ਆਸਮਾਨ ਸਾਫ਼ ਹੋ ਜਾਂਦਾ ਏ। ਉਹਨਾਂ ਚਿਰਾਂ ਤੋਂ ਵਿਛੜੀਆਂ ਰੂਹਾਂ ਨੇ ਦੁਬਾਰਾ ਮਿਲਣ ਤੇ ਰੋ ਰੋ ਕੇ ਮਨਾਂ ਤੋਂ ਸਾਰੇ ਬੋਝ ਲਾਹ ਕੇ ਖੁਦ ਨੂੰ ਹਲਕਾ ਕਰ ਲਿਆ ਸੀ। ਡਰਾਈਵਰ ਨੇ ਦੋਨਾਂ ਨੂੰ ਚੁੱਪ ਦੇਖ ਕਾਰ ਦਾ ਟੇਪ ਰਿਕਾਰਡਰ ਚਾਲੂ ਕਰ ਦਿੱਤਾ। ਪਹਾੜੀ ਲੋਕ ਪੁਰਾਣੇ ਹਿੰਦੀ ਗੀਤ ਬਹੁਤ ਸੁਣਦੇ ਆ। 1960 'ਚ ਆਈ ਪ੍ਰਦੀਪ ਕੁਮਾਰ ਦੀ ਫਿਲਮ ਸੰਜੋਗ ਦਾ ਉਹ ਗੀਤ ਜੋ ਅੱਜ ਵੀ ਸਭ ਦੀ ਪਸੰਦ ਆ, ਵੱਜਣਾ ਸ਼ੁਰੂ ਹੋ ਗਿਆ। ਪਰ ਕਈ ਵਾਰ ਅਚਨਚੇਤ ਹੋਏ ਕੰਮ ਵੀ ਜ਼ਿੰਦਗੀ ਨਾਲ ਜੁੜ ਜਾਂਦੇ ਆ, ਜਿਵੇਂ ਉਸ ਗੀਤ ਦੇ ਬੋਲ ਜੁੜ ਗਏ ਸਨ ਉਹਨਾਂ ਦੀ ਗੁਜ਼ਰ ਰਹੀ ਜ਼ਿੰਦਗੀ ਨਾਲ। वो बोली, दास्तां लो फिर याद आ गई, नजर के सामने घटा सी छा गई, कहाँ से फिर चले आए ये कुछ भटके हुए साए, ये कुछ भूले हुए नगमे जो मेरे प्यार ने गाए, ये कुछ बिछड़ी हुई यादें, ये कुछ टूटे हुए सुपने। ਗੀਤ ਦੇ ਬੋਲ ਇੰਜ ਸਨ ਜਿਵੇਂ ਲਤਾ ਜੀ ਨੇ ਗਾਏ ਹੀ ਉਹਨਾਂ ਦੋਵਾਂ ਲਈ ਹੋਣ। ਕੀਰਤ ਨੇ ਘੁੱਟ ਕੇ ਕਰਨਵੀਰ ਦਾ ਹੱਥ ਫੜ ਲਿਆ। ਇੰਨਾ ਘੁੱਟ ਕੇ ਕਿ ਕੀਰਤ ਦੇ ਨਹੁੰ ਕਰਨਵੀਰ ਦੀਆਂ ਤਲੀਆਂ ਤੇ ਖੁੱਭ ਗਏ। ਜਿਵੇਂ ਜਿਵੇਂ ਸਟੇਸ਼ਨ ਨੇੜੇ ਆ ਰਿਹਾ ਸੀ, ਕੀਰਤ ਦਾ ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ। ਕਾਸ਼ ਇਹ ਸਫ਼ਰ ਕਦੇ ਖਤਮ ਨਾ ਹੁੰਦਾ। ਪਹਿਲੀ ਵਾਰ ਤਾਂ ਅਚਾਨਕ ਵਿਛੜ ਗਏ ਸੀ, ਪਰ ਦੂਜੀ ਵਾਰ ਵਿਛੜਨ ਦੀ ਹਿੰਮਤ ਨਹੀਂ ਸੀ ਉਹਨਾਂ ਵਿੱਚ। ਪਰ ਦੁਬਾਰਾ ਮਿਲਣ ਲਈ ਵਿਛੜਨਾ ਵੀ ਜ਼ਰੂਰੀ ਹੁੰਦਾ। ਉਂਝ ਵੀ ਹੁਣ ਉਹਨਾਂ ਦਾ ਆਪਸ ਵਿੱਚ ਰਿਸ਼ਤਾ ਹੈ ਵੀ ਕੀ ਸੀ, ਬੀਤੇ ਅਤੀਤ ਤੋਂ ਬਿਨਾਂ, ਜੋ ਬੜੇ ਸਾਲ ਪਹਿਲਾਂ ਗੁਜ਼ਰ ਕੇ ਧੁੰਦਲਾ ਹੋ ਚੁੱਕਾ ਸੀ। ਸ਼ਾਇਦ ਉਹ ਧੁੰਦਲਾ ਹੀ ਰਹਿੰਦਾ ਜੇ ਦੁਬਾਰਾ ਹੋਈ ਮੁਲਾਕਾਤ ਉਸ ਅਤੀਤ ਨੂੰ ਹੰਝੂਆਂ ਦੇ ਪਾਣੀ ਨਾਲ ਧੋ ਕੇ ਸਾਫ਼ ਨਾ ਕਰ ਦਿੰਦੀ। ਆਖਿਰ ਡਰਾਈਵਰ ਨੇ ਕਾਰ ਸਟੇਸ਼ਨ ਤੇ ਲਾ ਦਿੱਤੀ। "ਲੋ ਸਾਹਿਬ ਜੀ, ਆ ਗਿਆ ਆਪਕਾ ਸਟੇਸ਼ਨ। ਚੰਗਾ ਕੀਰਤ, ਰੱਬ ਰਾਖਾ, ਖਿਆਲ ਰੱਖੀਂ ਆਪਣਾ ਤੇ ਇਸ ਬੱਚੇ ਦਾ।" ਕਰਨਵੀਰ ਸੁੱਤੇ ਹੋਏ ਕੀਰਤ ਦੇ ਬੇਟੇ ਦੇ ਸਿਰ ਤੇ ਪਿਆਰ ਨਾਲ ਹੱਥ ਧਰਦਾ ਹੋਇਆ ਬੋਲਿਆ। ਕੀਰਤ ਨੇ ਕਰਨਵੀਰ ਦੀ ਮੁੱਠੀ 'ਚ ਕੁਝ ਪੈਸੇ ਦੇਣੇ ਚਾਹੇ, ਪਰ ਉਹਨੇ ਮਨ੍ਹਾ ਕਰ ਦਿੱਤਾ ਤੇ ਇੱਕੋ ਝਟਕੇ ਨਾਲ ਮੂੰਹ ਘੁਮਾ ਕੇ ਬਿਨਾਂ ਮੁੜ ਕੇ ਦੇਖੇ ਸਟੇਸ਼ਨ ਅੰਦਰ ਵੜ ਗਿਆ। ਕੀਰਤ ਘਰ ਪਹੁੰਚ ਗਈ। ਰਾਤ ਦਾ ਖਾਣਾ ਨੌਕਰਾਂ ਨੇ ਪਹਿਲਾਂ ਹੀ ਤਿਆਰ ਕਰਕੇ ਡਾਈਨਿੰਗ ਟੇਬਲ ਤੇ ਲਗਾ ਦਿੱਤਾ ਸੀ। ਉਹ ਨਹਾ ਕੇ ਫਰੈਸ਼ ਹੋਣ ਤੋਂ ਬਾਅਦ ਖਾਣਾ ਖਾਣ ਬੈਠ ਗਈ। ਕਿੰਨੀਆਂ ਵੱਖ-ਵੱਖ ਡਿਸ਼ਾਂ ਉਸ ਦੇ ਅੱਗੇ ਪਈਆਂ ਸਨ। ਦੋ ਨੌਕਰ ਸਿਰਹਾਣੇ ਖੜ੍ਹੇ ਉਸ ਦੇ ਮੂੰਹੋਂ ਨਿਕਲਣ ਵਾਲੇ ਕਿਸੇ ਬੋਲ ਦਾ ਇੰਤਜ਼ਾਰ ਕਰ ਰਹੇ ਸਨ। ਸਭ ਕੁਝ ਸੀ ਉਸ ਕੋਲ, ਹਾਂ ਸਭ ਕੁਝ, ਬਸ ਇੱਕ ਖੁਸ਼ੀ ਤੋਂ ਬਿਨਾਂ। ਖਾਣਾ ਖਾਣ ਤੋਂ ਬਾਅਦ ਉਹ ਆਪਣੇ ਬੈੱਡਰੂਮ 'ਚ ਚਲੀ ਗਈ। ਉਸਦੇ ਬੇਟੇ ਨੂੰ ਪਹਿਲਾਂ ਹੀ ਮੇਡ ਲਿਜਾ ਕੇ ਉੱਪਰ ਵਾਲੇ ਕਮਰੇ 'ਚ ਸਵਾ ਆਈ ਸੀ। ਕੀਰਤ ਚੁੱਪਚਾਪ ਲੇਟੀ ਛੱਤ ਵੱਲ ਵੇਖ ਰਹੀ ਸੀ। ਉਹਦੀਆਂ ਅੱਖਾਂ 'ਚੋਂ ਹੰਝੂ ਵਗ ਕੇ ਉਹਦੇ ਕੰਨਾਂ 'ਚ ਚਲੇ ਗਏ ਸੀ। ਕਰਨਵੀਰ ਉਸ ਅੰਦਰ ਫੇਰ ਤੋਂ ਬੁਝੀ ਹੋਈ ਅੱਗ ਦੇ ਭਾਂਬੜ ਦੁਬਾਰਾ ਬਾਲ ਗਿਆ ਸੀ। ਕੀਰਤ ਨੇ ਪਾਸਾ ਪਰਤ ਕੇ ਸੌਣ ਦੀ ਕੋਸ਼ਿਸ਼ ਕੀਤੀ, ਪਰ ਯਾਦ ਤਾਂ ਉਹਨੂੰ ਕਰਨਵੀਰ ਦੇ ਇਸ ਪਾਸੇ ਵੀ ਆ ਰਹੀ ਸੀ। ਕੋਈ ਫਰਕ ਨਹੀਂ ਸੀ ਪਿਆ, ਬਸ ਇੰਨਾ ਜ਼ਰੂਰ ਸੀ ਜੋ ਹੰਝੂ ਅੱਖਾਂ 'ਚੋਂ ਵਗ ਕੇ ਕੰਨ ਤੱਕ ਜਾ ਰਹੇ ਸੀ, ਉਹ ਹੁਣ ਸਿਰਹਾਣੇ ਤੇ ਡਿੱਗ ਰਹੇ ਸਨ। ਉਸ ਨੂੰ ਕਾਲਜ ਦੀ ਯਾਦ ਆ ਰਹੀ ਸੀ। ਉਹੀ ਕਾਲਜ ਦੀ ਕੰਟੀਨ ਜਿਸ ਤੇ ਬੈਠੀ ਉਹ ਕਰਨਵੀਰ ਨੂੰ ਉਡੀਕ ਰਹੀ ਹੁੰਦੀ ਸੀ। ਕੀਰਤ ਨੇ ਬੜੀ ਕੋਸ਼ਿਸ਼ ਕੀਤੀ ਕਿ ਵਾਪਸ ਉਹਨਾਂ ਯਾਦਾਂ 'ਚ ਨਾ ਗੁਆਚੇ। ਕੀਰਤ ਚੁੱਪਚਾਪ ਅੱਖਾਂ ਬੰਦ ਕਰਕੇ ਲੇਟ ਗਈ, ਪਰ ਦਿਲ 'ਚ ਉਸੇ ਤਰ੍ਹਾਂ ਉੱਠ ਰਹੀਆਂ ਬੁਝੀ ਅੱਗ ਦੀਆਂ ਲਾਟਾਂ ਜੋ ਆਖਿਰ ਲੈ ਹੀ ਗਈਆਂ ਉਹਨੂੰ ਖਿੱਚ ਕੇ ਅੰਮ੍ਰਿਤਸਰ ਦੇ ਖਾਲਸਾ ਕਾਲਜ। 1898 'ਚ 330 ਏਕੜ ਜ਼ਮੀਨ 'ਚ ਬਣ ਕੇ ਤਿਆਰ ਹੋਇਆ ਕਿਸੇ ਸ਼ਾਹੀ ਮਹਿਲ ਦਾ ਭੁਲੇਖਾ ਪਾਉਂਦਾ ਅੰਮ੍ਰਿਤਸਰ ਸਾਹਿਬ ਦਾ ਖਾਲਸਾ ਕਾਲਜ। ਗੇਟ ਤੋਂ ਅੰਦਰ ਵੜਦਿਆਂ ਹੀ ਬਣੇ ਘਾਹ ਦੇ ਮੈਦਾਨ ਤੇ ਲੱਗੇ ਖੰਜੂਰਾਂ ਦੇ ਰੁੱਖ ਜਿਵੇਂ ਕਿਸੇ ਰਾਜ ਮਹਿਲ 'ਚ ਘੁੰਮ ਰਹੇ ਹੋਈਏ। ਕੀਰਤ ਦਾ ਅੱਜ ਪਹਿਲਾ ਦਿਨ ਸੀ ਕਾਲਜ ਵਿੱਚ। ਮੇਨ ਗੇਟ ਤੋਂ ਐਕਟਿਵਾ ਐਂਟਰ ਕਰਕੇ ਉਹ ਪਾਰਕਿੰਗ 'ਚ ਖੜ੍ਹੀ ਕਰਦੀ ਗੋਲ ਫੁਆਰੇ ਕੋਲ ਦੀ ਹੁੰਦੀ ਹੋਈ ਅੱਗੇ ਲੰਘ ਮੇਨ ਕੈਂਪਸ ਵਿੱਚ ਐਂਟਰ ਹੋ ਗਈ। ਸਾਹਮਣੇ ਖੜ੍ਹੇ ਦੋ ਮੁੰਡੇ ਆਪਸ ਵਿੱਚ ਗੱਲਾਂ ਕਰ ਰਹੇ ਸਨ।
ਉਹ ਉਹਨਾਂ ਨੂੰ ਬੋਲੀ, "ਐਕਸਕਿਊਜ਼ ਮੀ ਪਲੀਜ਼, क्या आप बता सकते हो ਪ੍ਰਿੰਸੀਪਲ ਆਫਿਸ ਕਹਾਂ ਹੈ?" ਉਹਨਾਂ ਵਿੱਚੋਂ ਛੋਟੇ ਵਾਲਾ ਬੋਲਿਆ, "ਮੈਡਮ ਜੀ, यहाँ से सीधे जाओ, आगे से ਖੱਬੀ ਤਰਫ ਮੁੜ ਲੈਣਾ, ਥੋੜਾ ਆਗੇ ਸੱਜੇ ਪਾਸੇ ਹੈ ਉਨਕਾ ਦਫ਼ਤਰ।" ਉਸਦੇ ਮੂੰਹੋਂ ਖੱਬਾ ਸੱਜਾ ਸੁਣ ਕੇ ਕੀਰਤ ਦਾ ਹਾਸਾ ਨਿਕਲ ਗਿਆ। ਉਹ ਹੱਸਦੀ ਹੱਸਦੀ ਬੋਲੀ, "ਕਿਉਂ ਵਿਚਾਰੀ ਹਿੰਦੀ ਦੀ ਚੀਰ ਫਾੜ ਕੀਤੀ ਆ, ਪੰਜਾਬੀ 'ਚ ਹੀ ਦੱਸ ਦਿੰਦੇ।" "ਮੈਡਮ ਜੀ, ਗਲਤੀ ਤਾਂ ਫਿਰ ਤੁਹਾਡੀ ਆ, ਤੁਸੀਂ ਆ ਕੇ ਬੋਲੇ ਹੀ ਹਿੰਦੀ 'ਚ, ਸਾਨੂੰ ਲੱਗਿਆ ਹਰਿਆਣੇ ਜਾਂ ਕਿਸੇ ਹੋਰ ਰਾਜ ਤੋਂ ਹੋਵੋਗੇ।" ਛੋਟੇ ਵਾਲਾ ਫਿਰ ਬੋਲਿਆ, "ਨਹੀਂ ਨਹੀਂ ਜੀ, ਮੈਂ ਕਿਸੇ ਹੋਰ ਰਾਜ ਤੋਂ ਨਹੀਂ ਹਾਂ, ਬਲਕਿ ਮੈਂ ਇਸੇ ਸ਼ਹਿਰ ਤੋਂ ਹੀ ਹਾਂ। ਬਹੁਤ ਬਹੁਤ ਧੰਨਵਾਦ ਮੈਨੂੰ ਰਸਤਾ ਸਮਝਾਉਣ ਲਈ।" ਉਹ ਹੱਸਦੀ ਹੱਸਦੀ ਅੱਗੇ ਚਲੀ ਗਈ। ਪ੍ਰਿੰਸੀਪਲ ਦੇ ਦਫ਼ਤਰ ਵੱਲ ਜਾਂਦਿਆਂ ਦੂਰ ਤੱਕ ਉਹਦੇ ਸੈਂਡਲਾਂ ਦੀ ਠਕ ਠਕ ਦੀ ਆਵਾਜ਼ ਆ ਰਹੀ ਸੀ। ਉਹ ਦੋਨੋਂ ਵੀ ਕਿਤਾਬਾਂ ਚੁੱਕ ਕੇ ਕਲਾਸਰੂਮ ਵੱਲ ਚਲੇ ਗਏ। ਕਲਾਸ ਪਹੁੰਚ ਕੇ ਉਹ ਵੀ ਬੈਠ ਗਏ। ਮੁੰਡੇ ਇੱਕ ਪਾਸੇ ਬੈਠੇ ਸਨ ਤੇ ਕੁੜੀਆਂ ਇੱਕ ਪਾਸੇ। ਲੈਕਚਰਰ ਮਨੋਹਰ ਲਾਲ ਖੰਨਾ ਕਲਾਸ 'ਚ ਦਾਖਲ ਹੋਏ ਤੇ ਉਹਨਾਂ ਦੇ ਪਿੱਛੇ ਹੀ ਕੀਰਤ ਕਲਾਸ ਵੀ ਦਾਖਲ ਹੋ ਗਈ। ਜਦ ਉਹ ਜਾ ਕੇ ਪਿੱਛੇ ਖਾਲੀ ਬੈਂਚ ਤੇ ਬੈਠਣ ਲੱਗੀ ਤਾਂ ਲੈਕਚਰਰ ਮਨੋਹਰ ਲਾਲ ਨੇ ਆਵਾਜ਼ ਮਾਰੀ, "ਬੇਟਾ, ਪਿੱਛੇ ਨਹੀਂ, ਇੱਥੇ ਅੱਗੇ ਆਓ।" ਫਿਰ ਉਹਨਾਂ ਨੇ ਅਗਲੇ ਵਾਲੇ ਬੈਂਚ ਵੱਲ ਹੱਥ ਨਾਲ ਇਸ਼ਾਰਾ ਕਰਦੇ ਹੋਏ ਕਿਹਾ, "ਬੇਟਾ, ਇੱਥੇ ਆ ਕੇ ਬੈਠੋ।" ਕੀਰਤ ਘਬਰਾਉਂਦੀ ਹੋਈ ਦੋ ਮੁੰਡਿਆਂ ਨਾਲ ਬੈਂਚ ਤੇ ਬੈਠ ਗਈ, ਪਰ ਉਸ ਦਾ ਸੀਨਾ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ। ਇਹ ਦੋਨੋਂ ਮੁੰਡੇ ਉਹੀ ਸਨ ਜਿਨ੍ਹਾਂ ਨੇ ਕੀਰਤ ਨੂੰ ਪ੍ਰਿੰਸੀਪਲ ਦਫ਼ਤਰ ਦਾ ਰਸਤਾ ਦੱਸਿਆ ਸੀ। ਇੰਨੇ ਨੂੰ ਚਪੜਾਸੀ ਨੇ ਕਲਾਸ ਵਿੱਚ ਆ ਕੇ ਲੈਕਚਰਰ ਨੂੰ ਕਿਹਾ, "ਸਾਰੇ ਸਟੂਡੈਂਟਸ ਨੂੰ ਸੈਮੀਨਾਰ ਹਾਲ ਵਿੱਚ ਬੁਲਾਇਆ ਗਿਆ ਹੈ ਇੰਟਰੋ ਲਈ।" ਚਪੜਾਸੀ ਦੇ ਜਾਣ ਤੋਂ ਬਾਅਦ ਲੈਕਚਰਰ ਮਨੋਹਰ ਲਾਲ ਨੇ ਸਾਰੇ ਸਟੂਡੈਂਟਸ ਨੂੰ ਸੈਮੀਨਾਰ ਹਾਲ ਵਿੱਚ ਜਾਣ ਦੀ ਬੇਨਤੀ ਕੀਤੀ। ਸਾਰੇ ਸਟੂਡੈਂਟਸ ਸੈਮੀਨਾਰ ਹਾਲ ਵਿੱਚ ਜਾ ਕੇ ਕੁਰਸੀਆਂ ਤੇ ਬੈਠ ਗਏ ਅਤੇ ਫਿਰ ਕੁਝ ਸਮੇਂ ਬਾਅਦ ਪ੍ਰਿੰਸੀਪਲ ਸਰ ਦੇ ਨਾਲ ਬਾਕੀ ਲੈਕਚਰਰ ਵੀ ਸੈਮੀਨਾਰ ਹਾਲ ਵਿੱਚ ਦਾਖਲ ਹੋਏ। ਪਹਿਲਾਂ ਪ੍ਰਿੰਸੀਪਲ ਮੈਮ ਨੇ ਆਪਣੇ ਬਾਰੇ ਦੱਸਿਆ ਤੇ ਫਿਰ ਕੁਝ ਮੋਟੀਵੇਸ਼ਨਲ ਸਪੀਚ ਦਿੱਤੀ ਤੇ ਸਾਰੇ ਵਿਦਿਆਰਥੀਆਂ ਦਾ ਕਾਲਜ ਸਵਾਗਤ ਕੀਤਾ। ਆਪਣੀ ਸਪੀਚ ਦੇ ਕੇ ਪ੍ਰਿੰਸੀਪਲ ਸਰ ਵਾਪਸ ਆਪਣੇ ਦਫ਼ਤਰ 'ਚ ਚਲੇ ਗਏ ਤੇ ਫਿਰ ਸਾਰੇ ਲੈਕਚਰਰ ਨੇ ਆਪਣਾ ਆਪਣਾ ਨਾਮ ਤੇ ਸਬਜੈਕਟਸ ਬਾਰੇ ਦੱਸਿਆ। ਲੈਕਚਰਰ ਮਨੋਹਰ ਲਾਲ ਖੰਨਾ ਨੇ ਫਿਰ ਸਾਰੇ ਸਟੂਡੈਂਟਸ ਨੂੰ ਬੇਨਤੀ ਕੀਤੀ ਕਿ ਪਹਿਲੀ ਕਤਾਰ ਤੋਂ ਸ਼ੁਰੂ ਹੋ ਕੇ ਸਾਰੇ ਸਟੂਡੈਂਟਸ ਆਪਣਾ ਨਾਮ ਅਤੇ ਕੁਝ ਆਪਣੇ ਬਾਰੇ ਦੱਸਣ। ਕਰਦੇ ਕਰਦੇ ਵਾਰੀ ਕੀਰਤ ਦੀ ਆ ਗਈ ਸੀ। ਉਹ ਬਹੁਤ ਘਬਰਾਈ ਹੋਈ ਸੀ।
ਹਾਂਜੀ, ਬੋਲੋ, ਮਨੋਹਰ ਲਾਲ ਖੰਨਾ ਨੇ ਉਹਦੇ ਡਰ ਨੂੰ ਭਾਂਪਦਿਆਂ ਪੁੱਛਿਆ। ਜੀ, ਮੇਰਾ ਨਾਂ ਹਰਕੀਰਤ ਕੌਰ ਅਰੋੜਾ ਤੇ ਮੈਂ ਅੰਮ੍ਰਿਤਸਰ ਤੋਂ ਹੀ ਹਾਂ। ਅਗਲੀ ਵਾਰੀ ਸੀ ਕੀਰਤ ਨੂੰ ਪ੍ਰਿੰਸੀਪਲ ਦੇ ਆਫਿਸ ਦਾ ਰਸਤਾ ਦੱਸਣ ਵਾਲੇ ਉਸ ਮੁੰਡੇ ਦੀ। ਉਹ ਬੋਲਿਆ, ਨਾਮ ਬੇਅੰਤ ਸਿੰਘ, ਪਿੰਡ ਬਰੀਵਾਲਾ, ਜ਼ਿਲ੍ਹਾ ਮੁਕਤਸਰ। ਉਸ ਤੋਂ ਅਗਲੀ ਵਾਰੀ ਸੀ ਉਸ ਦੇ ਨਾਲ ਦੇ ਦੂਜੇ ਸਰਦਾਰ ਮੁੰਡੇ ਦੀ, ਜਿਸ ਨੇ ਸੁਰਮੇ ਰੰਗ ਪੱਗ ਬੜੀ ਚਿਣ-ਚਿਣ ਕੇ ਬੰਨ੍ਹੀ ਹੋਈ ਸੀ ਤੇ ਪੱਗ ਦੇ ਥੱਲੇ ਲਾਲ ਰੰਗ ਦੀ ਫਿਫਟੀ, ਕਣਕ ਵਰਨਾ ਰੰਗ, ਮੋਟੀਆਂ-ਮੋਟੀਆਂ ਅੱਖਾਂ। ਜੀ ਨਾਂ ਕਰਨਵੀਰ ਸਿੰਘ, ਵਾਸੀ ਮਾਨਾਂਵਾਲਾ, ਜ਼ਿਲ੍ਹਾ ਅੰਮ੍ਰਿਤਸਰ। ਇੱਕ ਇੱਕ ਕਰਕੇ ਸਾਰੇ ਸਟੂਡੈਂਟਸ ਦੀ ਇੰਟਰੋ ਤੋਂ ਬਾਅਦ ਲੈਕਚਰਰ ਮਨੋਹਰ ਲਾਲ ਖੰਨਾ ਨੇ ਸਾਰੇ ਸਟੂਡੈਂਟਸ ਨੂੰ ਕਲਾਸ ਜਾਣ ਲਈ ਕਿਹਾ ਤੇ ਆਪ ਹੀ ਉਹਨਾਂ ਦੇ ਪਿੱਛੇ ਲੈਕਚਰ ਲਗਾਉਣ ਲਈ ਤੁਰ ਪਏ। ਕਲਾਸ ਵਿੱਚ ਆਉਣ ਤੋਂ ਬਾਅਦ ਪਹਿਲਾ ਕੰਮ ਮਨੋਹਰ ਲਾਲ ਖੰਨਾ ਨੇ ਕੀਤਾ ਕਿ ਕੁੜੀਆਂ ਮੁੰਡੇ ਇੱਕ ਦੂਜੇ ਨਾਲ ਬੈਠੋ, ਤਾਂ ਕਿ ਕੱਲ੍ਹ ਨੂੰ ਤੁਹਾਨੂੰ ਇੱਕ ਦੂਜੇ ਤੋਂ ਕਿਸੇ ਕਿਸਮ ਦਾ ਡਰ ਨਾ ਰਹੇ। ਤੁਸੀਂ ਆਪਸ 'ਚ ਇੱਕ ਦੂਜੇ ਦੀ ਮਦਦ ਮੰਗਣ ਲੱਗੇ ਝਿਜਕੋ ਨਾ, ਇੱਕ ਦੂਜੇ ਨਾਲ ਗੱਲ ਕਰਨ ਲੱਗਿਆਂ ਤੁਹਾਨੂੰ ਘਬਰਾਹਟ ਨਾ ਲੱਗੇ, ਕਿਉਂਕਿ ਹੁਣ ਤੁਸੀਂ ਬੱਚੇ ਨਹੀਂ, ਸਾਰੇ 18 ਸਾਲ ਤੋਂ ਉੱਪਰ ਹੋ। ਤੁਸੀਂ ਆਪਣਾ ਚੰਗਾ ਮਾੜਾ ਸਮਝਦੇ ਹੋ। ਤੁਹਾਨੂੰ ਇੰਟਰੋ 'ਚ ਮੈਂ ਦੱਸ ਹੀ ਦਿੱਤਾ ਕਿ ਮੈਂ ਤੁਹਾਨੂੰ ਹਿਸਟਰੀ ਪੜ੍ਹਾਵਾਂਗਾ। ਕੀਰਤ ਬੇਅੰਤ ਤੇ ਕਰਨਵੀਰ ਨਾਲ ਬੈਠੀ ਸੀ। ਹੁਣ ਲੈਕਚਰਰ ਦੀਆਂ ਗੱਲਾਂ ਨੇ ਜਿਵੇਂ ਉਹਦੇ ਚੋਂ ਡਰ ਕੱਢ ਦਿੱਤਾ ਹੋਵੇ। ਹੁਣ ਉਹਦਾ ਦਿਲ ਡਰ ਨਾਲ ਧੜਕ ਨਹੀਂ ਸੀ ਰਿਹਾ। ਹੁਣ ਉਹ ਇੱਕ ਦੂਜੇ ਦਾ ਨਾਮ ਜਾਣ ਚੁੱਕੇ ਸਨ। ਉਹਨਾਂ ਨੂੰ ਪਤਾ ਹੀ ਨਾ ਲੱਗਾ ਕਦ ਹਿਸਟਰੀ ਦਾ 45 ਮਿੰਟ ਦਾ ਲੈਕਚਰ ਖਤਮ ਹੋ ਗਿਆ। ਮਨੋਹਰ ਲਾਲ ਸਰ ਦੇਹਰਾਦੂਨ ਤੋਂ ਪੜ੍ਹੇ ਹੋਏ ਸਨ। ਉਹਨਾਂ ਦਾ ਪੜ੍ਹਾਉਣ ਦਾ ਤਰੀਕਾ ਇੰਨਾ ਵਧੀਆ ਸੀ ਕਿ ਸਟੂਡੈਂਟਸ ਨੂੰ ਕੀਲ ਕੇ ਬਿਠਾ ਲੈਂਦੇ ਸਨ। ਅਗਲਾ ਲੈਕਚਰ ਅੰਗਰੇਜ਼ੀ ਦਾ ਸੀ, ਮੈਡਮ ਪੂਨਮ ਸ਼ਰਮਾ ਜੀ ਦਾ, ਜੋ ਦਿੱਲੀ ਤੋਂ ਸਨ, ਖੁਦ ਜੀਐਨਯੂ ਤੋਂ ਪੜ੍ਹੇ ਸਨ। ਪਹਿਲਾ ਦਿਨ ਹੋਣ ਕਰਕੇ ਉਹਨਾਂ ਦਾ ਵੀ ਬਹੁਤਾ ਸਮਾਂ ਗੱਲਾਂ ਬਾਤਾਂ 'ਚ ਹੀ ਗੁਜ਼ਰਿਆ ਸੀ। ਪੰਜਾਬੀ ਦੇ ਲੈਕਚਰਰ ਸਨ ਗਿਆਨੀ ਕਰਤਾਰ ਸਿੰਘ ਜੀ, ਪੂਰਨ ਅੰਮ੍ਰਿਤਧਾਰੀ ਸਿੱਖ, ਖੁੱਲ੍ਹਾ ਚਿੱਟਾ ਦਾੜ੍ਹਾ ਥੱਲੇ ਦੀ ਪਾਇਆ ਸ਼੍ਰੀ ਸਾਹਿਬ। ਸਾਰੇ ਕਾਲਜ ਉਹਨਾਂ ਦੀ ਬਹੁਤ ਇੱਜ਼ਤ ਸੀ। ਬਾਕੀ ਸਾਰਾ ਸਟਾਫ ਉਹਨਾਂ ਨੂੰ ਗਿਆਨੀ ਜੀ ਜਾਂ ਭਾਈ ਸਾਹਿਬ ਕਹਿ ਕੇ ਬੁਲਾਉਂਦਾ ਸੀ। ਗਿਆਨੀ ਜੀ ਦਾ ਲੈਕਚਰ ਖਤਮ ਹੁੰਦੇ ਹੀ ਸਾਰੇ ਸਟੂਡੈਂਟਸ ਕਲਾਸ ਤੋਂ ਬਾਹਰ ਵੱਲ ਤੁਰ ਪਏ ਸਨ। ਕੋਈ ਬਾਹਰ ਘਾਹ ਦੇ ਮੈਦਾਨ 'ਚ ਬਣੇ ਫੁਹਾਰੇ ਵੱਲ ਤੇ ਕੁਝ ਕੰਟੀਨ ਵੱਲ। ਕਰਨਵੀਰ ਤੇ ਬੇਅੰਤ ਵੀ ਉੱਠ ਕੇ ਜਾਣ ਲੱਗੇ ਤਾਂ ਬੇਅੰਤ ਕੀਰਤ ਨੂੰ ਬੋਲਿਆ, ਭੈਣ ਜੀ, ਤੁਸੀਂ ਨਹੀਂ ਜਾਣਾ ਚਾਹ ਪੀਣ? ਕੀਰਤ ਅੱਗੋਂ ਗੁੱਸੇ 'ਚ ਵੇਖਦੀ ਬੋਲੀ, ਨਾ ਤੈਨੂੰ ਮੈਂ ਭੈਣ ਜੀ ਲੱਗਦੀ ਆਂ?
ਉੱਦਾਂ ਮੈਨੂੰ ਪਤਾ ਨਹੀਂ ਆ ਭੈਣ ਜੀ ਦੀਆਂ ਲੱਗਦੀਆਂ ਕਿੱਦਾਂ ਦੀਆਂ ਹੁੰਦੀਆਂ। ਫੇਰ ਵੀ ਚਲੋ ਜੀ, ਗਲਤੀ ਹੋ ਗਈ। ਹਰਕੀਰਤ ਕੌਰ ਅਰੋੜਾ ਜੀ, ਤੁਸੀਂ ਨਹੀਂ ਜਾਣਾ ਚਾਹ ਪੀਣ? ਆਪਣਾ ਪੂਰਾ ਨਾਮ ਸੁਣ ਕੀਰਤ ਹੱਸ ਪਈ। ਮੈਨੂੰ ਸਮਝ ਨਹੀਂ ਆਉਂਦੀ ਤੁਹਾਡੀ ਦੋਸਤੀ ਦੀ। ਇਹ ਤੇਰਾ ਦੋਸਤ ਕਰਨਵੀਰ ਬੋਲਦਾ ਨਹੀਂ ਤੇ ਤੂੰ ਚੁੱਪ ਨਹੀਂ ਕਰਦਾ। ਤੁਹਾਡੀ ਨਿਭਦੀ ਕਿਵੇਂ ਆ ਦੋਵਾਂ ਦੀ? ਬਸ ਪੁੱਛੋ ਨਾ ਅਰੋੜਾ ਜੀ, ਸਮਝ ਲਓ ਰੱਬ ਨੇ ਇਹਦੇ ਵੰਡੇ ਦੀ ਵੀ ਮੇਰੀ ਡਿਊਟੀ ਲਾਈ ਆ ਬੋਲਣ ਦੀ। ਉਂਝ ਉਹਨਾਂ ਦੀ ਦੋਸਤੀ ਥੋੜੇ ਦਿਨ ਪਹਿਲਾਂ ਹੀ ਐਡਮਿਸ਼ਨ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਇਹ ਭਾਗ ਅੱਜ ਦਾ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।